ਮਾਨਸਾ ਦੀਆਂ ਧੀਆਂ ਦੇ ਲਈ ਅੱਜ ਦਾ ਦਿਨ ਬੇਹੱਦ ਇਤਿਹਾਸਿਕ ਸਾਬਿਤ ਹੋਇਆ। ਪੰਜਾਬ ਸਰਕਾਰ ਦੇ ਵੱਲੋਂ ਲੜਕੀਆਂ ਦੀ ਉੱਚ ਸਿੱਖਿਆ ਨੂੰ ਪ੍ਰੋਤਸਾਹਿਤ ਕਰਨ ਦੇ ਵਾਅਦੇ ਨੂੰ ਨਿਭਾਉਂਦੇ ਹੋਏ ਮਾਨਸਾ ਦੇ ਮਾਤਾ ਸੁੰਦਰੀ ਯੂਨੀਵਰਸਿਟੀ ਗਰਲਜ਼ ਕਾਲਜ ਦੇ ਵਿੱਚ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਨਵੇਂ ਹੋਸਟਲ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਦੇ ਨਾਲ ਹੀ ਵਿਦਿਆਰਥਣਾਂ ਦੇ ਲਈ ਡਿਜੀਟਲ ਲਾਇਬ੍ਰੇਰੀ ਦੀ ਨਵੀਂ ਪ੍ਰਪੋਜ਼ਲ ਦਾ ਵੀ ਐਲਾਨ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਖਾਸ ਤੌਰ ਦੇ ਉੱਤੇ ਮੌਜੂਦ ਰਹੇ ਨੇ। ਇਸ ਹੋਸਟਲ ਦੇ ਵਿੱਚ ਇੱਕ ਸੌ ਬਾਈ ਵਿਦਿਆਰਥਣਾਂ ਦੇ ਲਈ ਰਹਿਣ ਦੀ ਸੁਵਿਧਾ ਹੋਵੇਗੀ, ਜਿਸ ਦੇ ਨਾਲ ਦੂਰ ਦਰਾਜ਼ ਪਿੰਡਾਂ ਤੋਂ ਆਉਣ ਵਾਲੀਆਂ ਲੜਕੀਆਂ ਨੂੰ ਵੱਡੀ ਰਾਹਤ ਮਿਲੇਗੀ। ਜਾਣਕਾਰੀ ਦਿੰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਉਹ ਪਹਿਲਾਂ ਵੀ ਮਾਨਸਾ ਆਏ ਸੀ, ਜਦੋਂ ਵਿਦਿਆਰਥਣਾਂ ਨੇ ਹੋਸਟਲ ਦੀ ਘਾਟ ਬਾਰੇ ਆਪਣੀ ਮੰਗ ਰੱਖੀ ਸੀ। ਲੜਕੀਆਂ ਨੇ ਦੱਸਿਆ ਸੀ ਕਿ ਦੂਰ ਦਰਾਜ਼ ਪਿੰਡਾਂ ਤੋਂ ਰੋਜ਼ ਆਉਣ ਜਾਣ ਕਰਕੇ ਉਹਨਾਂ ਦਾ ਕੀਮਤੀ ਸਮਾਂ ਸਫ਼ਰ ਦੇ ਵਿੱਚ ਹੀ ਜ਼ਾਇਆ ਹੋ ਜਾਂਦਾ ਹੈ, ਜਿਸ ਦੇ ਨਾਲ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ। ਇਸ ਮੰਗ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਪੰਜਾਬ ਸਰਕਾਰ ਨੇ ਤੁਰੰਤ ਕਦਮ ਚੁੱਕਿਆ ਤੇ ਕੇਵਲ ਪੰਦਰਾਂ ਦਿਨਾਂ ਦੇ ਅੰਦਰ ਹੋਸਟਲ ਅਤੇ ਡਿਜੀਟਲ ਲਾਇਬ੍ਰੇਰੀ ਦੇ ਐਲਾਨ ਨੂੰ ਹਕੀਕਤ ਦਾ ਰੂਪ ਦੇ ਦਿੱਤਾ ਗਿਆ ਹੈ। ਡਿਜੀਟਲ ਲਾਇਬ੍ਰੇਰੀ ਬਣਨ ਦੇ ਨਾਲ ਵਿਦਿਆਰਥਣਾਂ ਨੂੰ ਆਧੁਨਿਕ ਟੈਕਨੋਲੋਜੀ ਦੇ ਨਾਲ ਜੁੜੇ ਸਾਧਨ, ਈ-ਬੁੱਕਸ ਅਤੇ ਆਨਲਾਈਨ ਰਿਸੋਰਸਸ ਮੁਹੱਈਆ ਹੋਣਗੇ, ਜੋ ਉਹਨਾਂ ਦੀ ਤਿਆਰੀ ਨੂੰ ਹੋਰ ਵੀ ਮਜ਼ਬੂਤ ਕਰਨਗੇ। ਪੰਜਾਬ ਸਰਕਾਰ ਦਾ ਇਹ ਕਦਮ ਸਿਰਫ ਇੱਕ ਇਮਾਰਤ ਤੱਕ ਸੀਮਿਤ ਨਹੀਂ ਹੈ, ਸਗੋਂ ਇਹ ਧੀਆਂ ਦੇ ਭਵਿੱਖ ਨੂੰ ਸੁਰੱਖਿਅਤ ਅਤੇ ਮਜ਼ਬੂਤ ਬਣਾਉਣ ਵਾਲਾ ਵੱਡਾ ਉਪਰਾਲਾ ਹੈ। ਹੋਸਟਲ ਦੀ ਸਹੂਲਤ ਦੇ ਨਾਲ ਜਿੱਥੇ ਮਾਪਿਆਂ ਦਾ ਭਰੋਸਾ ਵਧੇਗਾ, ਤਾਂ ਉੱਥੇ ਹੀ ਲੜਕੀਆਂ ਨੂੰ ਸੁਰੱਖਿਆ ਅਤੇ ਸੁਵਿਧਾਜਨਕ ਵਾਤਾਵਰਣ ਦੇ ਵਿੱਚ ਪੜ੍ਹਨ ਦਾ ਮੌਕਾ ਵੀ ਮਿਲੇਗਾ।
ਪਹਿਲਾਂ ਸਾਰਾ ਮਾਨਸਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ Mata Sundri College ਦੇ ਅੰਦਰ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਸੌ ਬਾਈ ਬੱਚਿਆਂ ਦੇ ਲਈ ਹੋਸਟਲ ਜਿਹੜਾ ਉਹਦੀ ਸ਼ੁਰੂਆਤ ਹੋਈ ਆ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਦੋਨੋਂ ਅ, ਤਿੰਨੇ ਐਮਐਲਏ ਸਾਹਿਬਾਨ ਦਾ, ਅ, ਗੁਰਪ੍ਰੀਤ ਸਿੰਘ ਬਣਾਵਾਲੀ ਜੀ, ਡਾਕਟਰ ਵਿਜੇ ਸਿੰਗਲਾ ਜੀ, ਪ੍ਰਿੰਸੀਪਲ ਬੁੱਧਰਾਮ ਜੀ, ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਔਰ ਖਾਸ ਕਰਕੇ ਅਹਿਮ ਭੂਮਿਕਾ ਜਿਹੜੀ ਨਿਭਾਈ ਆ ਉਹ ਸਾਡੇ ਇਸ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਵੱਲੋਂ, ਡੀਸੀ ਸਾਹਿਬਾਨ ਵੱਲੋਂ, ਕਿਉਂਕਿ ਇਹਨਾਂ ਨੇ ਦੇਖਿਆ ਕਿ ਬੱਚਿਆਂ ਨੂੰ ਜਦੋਂ ਪਹਿਲਾਂ ਆਇਆ ਸੀ ਇੱਕ ਵਾਰ ਮੈਂ ਦੇਖਿਆ ਸੀਗਾ ਔਰ ਬੱਚਿਆਂ ਨੂੰ ਪੁੱਛਿਆ ਸੀ ਕਿ ਤੁਹਾਨੂੰ ਕਿਸ ਚੀਜ਼ ਦੀ ਖਾਸ ਜ਼ਰੂਰਤ ਆ, ਤਾਂ ਬੱਚਿਆਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਸਾਨੂੰ ਹੋਸਟਲ ਚਾਹੀਦਾ, ਕਿਉਂਕਿ ਅਸੀਂ ਦੂਰ ਦੁਰਾਡੇ ਦੇ ਇਲਾਕੇ ਤੋਂ ਆਉਂਦੇ ਹਾਂ, ਸਾਨੂੰ ਆਉਣ 'ਚ ਕਾਫੀ ਦਿੱਕਤ ਆਉਂਦੀ ਆ, ਦੋ ਦੋ ਬੱਸਾਂ ਬਦਲਣੀਆਂ ਪੈਂਦੀਆਂ। ਤਾਂ ਉਸੇ ਸਮੇਂ ਮੈਂ ਇਹ ਜਿਹੜੀ ਆ ਅ, ਸਕੀਮ ਪ੍ਰਵਾਨ ਕੀਤੀ ਸੀ। ਤਾਂ ਅੱਜ ਮੈਂ ਸਮਝਦਾ ਅੱਜ ਉਹ ਸ਼ੁਭ ਦਿਨ ਆਇਆਗਾ ਕਿ ਅੱਜ ਇੱਕ ਜਿਹੜਾ ਹੋਸਟਲ ਆ ਬਣਨਾ ਸਟਾਰਟ ਹੋਇਆਗਾ। ਬਿਲਕੁਲ ਅਗਲੇ ਛੇ ਮਹੀਨਿਆਂ 'ਚ ਇੱਕ ਜਿਹੜਾ ਹੋਸਟਲ ਆ ਬਣ ਕੇ ਤਿਆਰ ਹੋ ਜੂ, ਜਿੱਥੇ ਸਾਡੇ ਅ, ਬੱਚੇ ਬ- ਜਿਹੜੀ ਬੱਚੀਆਂ ਨੇਗੀਆਂ ਉਹ ਬੈਠ ਕੇ ਰਹਿ ਕੇ ਅੱਛੇ ਤਰੀਕੇ ਦੇ ਨਾਲ ਆਪਣੀ ਐਜੂਕੇਸ਼ਨ ਜਿਹੜੀ ਆ ਉਹ ਕੰਪਲੀਟ ਕਰ ਸਕਣਗੇ।
ਚੀਮਾ ਸਾਹਿਬ, ਜਿਹੜਾ ਨਵਾਂ ਬਜਟ ਆਉਣਾ ਜੀ, ਬਜਟ ਦੇ ਵਿੱਚ ਮਾਨਸਾ ਦੇ ਲਈ ਕੋਈ ਸੌਗਾਤ ਜੀ? ਇਸ ਤੋਂ ਪਹਿਲਾਂ ਕਦੇ ਕੋਈ ਪ੍ਰੋਜੈਕਟ ਨਹੀਂ ਬਣਿਆ ਜੀ ਮਾਨਸਾ ਨੂੰ ਜੀ।
ਦੇਖੋ, ਅੱਜ ਅੱਜ ਬਹੁਤ ਵੱਡੀ ਸੌਗਾਤ ਆ ਕਿ ਬਜਟ ਤੋਂ ਪਹਿਲੇ ਮਿਲ ਚੁੱਕੀ ਆ।
ਬਜਟ ਤਾਂ ਹਜੇ ਆਉਣਾਗਾ, ਉਹਦਾ ਉਹਦੇ 'ਚ ਤਾਂ ਅਲੱਗ ਤੋਂ ਰੱਖਾਂਗੇ ਜਿਹੜਾ ਪ੍ਰੋਵੀਜ਼ਨ ਆ, ਪਰ ਲੇਕਿਨ ਅੱਜ ਬਜਟ ਤੋਂ ਪਹਿਲਾਂ ਹੀ, ਅੱਜ ਲਗਭਗ ਜੇ ਮੈਂ ਗੱਲ ਕਰਾਂ ਤਾਂ ਪੰਦਰਾਂ ਵੀਹ ਦਿਨ ਜਾਂ ਪੱਚੀ ਦਿਨ ਪਹਿਲਾਂ ਹੀ ਜਿਹੜੀ ਆ ਉਹ ਇੱਕ ਵੱਡੀ ਸੁਗਾਤ ਜਿਹੜੀ ਆ ਉਹ ਮਾਨਸਾ ਨਿਵਾਸੀਆਂ ਨੂੰ ਮਿਲੀ ਆ। ਸੋ ਮੈਂ ਇਹਦੇ ਲਈ ਮੁਬਾਰਕਬਾਦ ਦੇਣੀ ਚਾਹੁੰਦਾ ਸਾਡੇ ਐਮਐਲਏ ਸਾਹਿਬਾਨ ਨੂੰ ਕਿ ਅੱਜ ਦਸ ਕਰੋੜ ਰੁਪਇਆ ਇੱਥੇ ਲੱਗ ਰਿਹਾ ਔਰ ਨਾਲ ਦੀ ਨਾਲ ਇੱਥੇ ਇੱਕ ਡਿਜੀਟਲ ਜਿਹੜੀ ਲਾਇਬ੍ਰੇਰੀ ਆ, ਡਿਜੀਟਲ ਲਾਇਬ੍ਰੇਰੀ ਆ, ਉਹ ਵੀ ਬਣੂਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਗਾ ਕਿ ਹਰੇਕ ਜਗ੍ਹਾ ਦੇ ਉੱਤੇ ਲਾਇਬ੍ਰੇਰੀ ਹੋਵੇ। ਲਾਇਬ੍ਰੇਰੀ ਕਲਚਰ ਦੇ ਨਾਲ ਬੱਚਿਆਂ 'ਚ ਪੜ੍ਹਨ ਦੀ ਭਾਵਨਾ ਜਿਹੜੀ ਆ ਹੋਰ ਪ੍ਰਬਲ ਹੁੰਦੀ ਆ, ਹੋਰ ਤੇਜ਼ ਹੁੰਦੀ ਆ ਔਰ ਸਾਡੇ ਬੱਚੇ ਬੱਚੀਆਂ ਜਿਹੜੀਆਂ ਨੇਗੀਆਂ ਉਹ ਸ਼ਾਨਦਾਰ ਐਜੂਕੇਸ਼ਨ ਹਾਸਲ ਕਰਦੀਆਂ ਨੇ। ਔਰ ਖਾਸ ਕਰਕੇ ਮੈਂ ਦੇਖਦਾ ਹੁੰਨਾ ਜਦੋਂ ਕੋਈ ਵੀ ਰਿਜ਼ਲਟ ਜਿਹੜਾ ਆਉਂਦਾ ਗਾ ਕਿਸੇ ਵੀ ਨੌਕਰੀ ਜਾਂ ਇਸ਼ਤਿਹਾਰ ਦਾ, ਤਾਂ ਉਹਦੇ ਵਿੱਚ ਬਹੁਤ ਜਗ੍ਹਾ ਤੇ ਦੇਖਿਆ ਗਾ ਕਿ ਮਾਨਸਾ ਜ਼ਿਲ੍ਹਾ ਉਹ ਬਾਜੀ ਮਾਰਦਾ ਗਾ। ਮਾਨਸਾ ਦੇ ਬੱਚੇ ਬੱਚੀਆਂ ਜਿਹੜੇ ਨੇਗੇ ਉਹਦੇ ਅੰਦਰ ਟੌਪ ਕਰਦੇ ਨੇ, ਦੂਜੇ ਨੰਬਰ ਤੇ ਰਹਿੰਦੇ ਨੇ, ਤੀਜੇ ਨੰਬਰ ਤੇ ਰਹਿੰਦੇ ਨੇ, ਜਾਂ ਸਿਲੈਕਸ਼ਨ ਦੇ ਅੰਦਰ ਗਿਣਤੀ ਜਿਹੜੀ ਆ ਉਹ ਮਾਨਸਾ ਦੀ ਭਾਰੂ ਹੁੰਦੀ ਆ। ਸੋ ਹੁਣ ਪਤਾ ਲੱਗ ਰਿਹਾ ਕਿ ਮਾਨਸਾ ਜਿਹੜਾ ਉਹ ਪੰਜਾਬ ਦੇ ਨਕਸ਼ੇ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਹੈਗਾ।
ਚੀਮਾ ਸਾਹਿਬ, ਪੈਨਸ਼ਨ ਬਹਾਲੀ ਤੇ ਡੀਏ ਦੀ ਮੰਗ ਨੂੰ ਲੈ ਕੇ ਵੀ ਜਿਹੜਾ ਮੁਲਾਜ਼ਮਾਂ ਵੱਲੋਂ ਬਾਰ-ਬਾਰ ਜਿਹੜਾ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਕਿਵੇਂ ਜਿਹੜਾ ਬਜਟ ਦੇ ਵਿੱਚ ਹੋਊਗਾ ਇਸ ਵਾਰ ਜੀ?
ਬਿਲਕੁਲ, ਅਸੀਂ ਹਰ ਜਿਹੜੀ ਮੰਗ ਆ, ਜਿਹੜੀ ਵੀ ਜਾਇਜ਼ ਮੰਗ ਆ, ਮੇਰੀ ਤਾਂ ਲਗਾਤਾਰ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇਗੀਆਂ, ਉਹ ਅਸੀਂ ਹਰ ਜਿਹੜੀ ਜਾਇਜ਼ ਮੰਗ ਆ ਉਹ ਪ੍ਰਵਾਨ ਕਰਦੇ ਹਾਂ।
ਚੀਮਾ ਸਾਹਿਬ, ਗੈਂਗਸਟਰਵਾਦ ਤੇ ਨਸ਼ੇ ਨੂੰ ਲੈ ਕੇ ਸਰਕਾਰ ਬਣੀ ਸੀ, ਹਜੇ ਤੱਕ ਦਿਨ ਪ੍ਰਤੀ ਦਿਨ ਜਿਹੜਾ ਮਤਲਬ ਕਿ ਗੈਂਗਸਟਰ ਕਤਲ ਕਰਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ ਸਰਕਾਰ?
ਬਿਲਕੁਲ। ਦੇਖੋ, ਸਭ ਤੋਂ ਵੱਡਾ ਹਮਲਾ ਜੇਕਰ ਅੱਜ ਤੱਕ ਕੀਤਾਗਾ ਗੈਂਗਸਟਰਾਂ ਦੇ ਖਿਲਾਫ ਤਾਂ ਆਮ ਆਦਮੀ ਪਾਰਟੀ ਨੇ ਕੀਤਾਗਾ। ਗੈਂਗਸਟਰਾਂ ਦੇ ਬਾਹਰ ਪੰਜਾਬ 'ਚੋਂ ਨਸ਼ੇ ਦਾ ਖਤ ਖਾਤਮਾ, ਜਿਸ ਨਸ਼ੇ ਦੀ ਨੀਂਹ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਨੇ ਰੱਖੀ ਸੀ, ਜਿਹਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਅੱਗੇ ਕੀਤਾਗਾ, ਅੱਜ ਉਹ ਗੈਂਗਸਟਰ ਜਿਹੜੇ ਖਤਮ ਹੋ ਰਹੇ ਨੇਗੇ, ਅੱਜ ਉਹ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇ ਖਤਮ ਹੋ ਰਹੇ ਨੇਗੇ। ਇਹੀ ਕਾਰਨ ਆ ਕਿ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ ਵਧੀ ਆ। ਇਹੀ ਕਾਰਨ ਆ ਕਿ ਅੱਜ ਤਰੇਹਠ ਹਜ਼ਾਰ ਨੌਕਰੀਆਂ ਪੰਜਾਬ 'ਚ ਮਿਲੀਆਂ ਨੇ। ਜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਬਹਾਲ ਹੋਇਆਗਾ। ਬਿਲਕੁਲ ਪੰਜਾਬ ਨੂੰ ਗੈਂਗਸਟਰਾਂ ਦੀ ਧਰਤੀ, ਪੰਜਾਬ ਨੂੰ ਨਸ਼ਿਆਂ ਦੀ ਧਰਤੀ ਜਿਹੜੀ ਆ ਉਹ ਅਕਾਲੀ ਦਲ ਬਾਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਬਣਾਈ ਸੀਗੀ, ਕਿਉਂਕਿ ਸਾਡੀ ਸਰਕਾਰ ਤਾਂ ਪਹਿਲੀ ਵਾਰ ਆਈ ਆ। ਪੱਚੀ ਸਾਲ ਰਾਜ ਕਰਨ ਵਾਲੀਆਂ ਪਾਰਟੀਆਂ ਨੇ ਪੰਜਾਬ ਨੂੰ ਬਰਬਾਦ ਕੀਤਾਗਾ। ਸੋ ਅਸੀਂ ਬਿਲਕੁਲ ਇਹਦਾ ਖਾਤਮਾ ਕਰਾਂਗੇ, ਬਿਲਕੁਲ ਛੱਡਾਂਗੇ ਨਹੀਂ। ਕਿਤੇ ਵੀ ਜੇਕਰ ਕੋਈ ਥ੍ਰੈਟ ਹੁੰਦੀ ਹੈ ਤਾਂ ਉਹਦੇ ਲਈ ਅਸੀਂ ਇੱਕ ਅਲੱਗ ਤੋਂ ਟ੍ਰੇਡ ਕਮਿਸ਼ਨ ਦਾ ਵੀ ਗਠਨ ਕੀਤਾ ਗਿਆ ਜਿਹੜਾ ਵਪਾਰੀਆਂ ਦੇ ਵਿੱਚ ਰਹੂਗਾ ਔਰ ਸਾਡੇ ਚੇਅਰਮੈਨ ਸਾਹਿਬ ਵੀ ਖੜ੍ਹੇ ਨੇਗੇ। ਹਰ ਰੋਜ਼ ਲਗਾਤਾਰ ਮੀਟਿੰਗਾਂ ਜਾਰੀਆਂ ਨੇ, ਬਿਲਕੁਲ ਕੋਈ ਵੀ ਅਪਰਾਧੀ ਜਿਹੜਾ ਬਖਸ਼ਿਆ ਨਹੀਂ ਜਾਊਗਾ।
ਚੀਮਾ ਸਾਹਿਬ, ਸਕੂਲੀ ਬੱਚੇ ਵੀ ਫਿਰੌਤੀਆਂ ਮੰਗਣ ਲੱਗੇ ਨੇ। ਅੱਜ ਚਾਰ ਬੱਚੇ ਫਾਜ਼ਿਲਕਾ ਦਿਆਂ ਨੇ ਫਿਰੌਤੀ ਮੰਗਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਨੇ।
ਉਹ ਦੇਖੋ, ਕਈ ਬੱਚੇ ਜਿਹੜੇ ਨੇ ਉਹ ਗੁੰਮਰਾਹ ਹੋ ਜਾਂਦੇ ਨੇ ਕਿ ਉਹਨਾਂ ਦੇ ਮੋਬਾਈਲ ਜਾਂ ਕੁਛ ਹੋਰ ਜਿਹੜੇ ਅੱਜ ਕੱਲ੍ਹ ਨਵੀਂ ਟੈਕਨੀਕ ਆ ਗਈ, ਹੈਕ ਕਰਕੇ ਹੋ ਜਾਂਦੇ ਨੇ ਕਿ। ਸੋ ਬਿਲਕੁਲ ਇਹ ਕਲਚਰ ਜਿਹੜਾ ਪੈਦਾ ਕੀਤਾ ਸੀਗਾ, ਇਹ ਕਲਚਰ ਨੂੰ ਤਹਿਸ ਨਹਿਸ ਕਰਨਾ ਸਾਡੀ ਜ਼ਿੰਮੇਵਾਰੀ ਕਰਾਂਗੇ।